ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ। ਇਹ ਸ਼ਹੀਦਾਂ ਸਿੰਘਾਂ ਦੇ ਸਥਾਨ ਦੀ ਸੇਵਾ ਚੱਲ ਰਹੀ ਆ। ਸ਼ਹੀਦਾਂ ਸਿੰਘਾਂ ਦੇ ਸਥਾਨ ਦੀ ਸੇਵਾ ਚੱਲ ਰਹੀ ਆ, ਪਿੰਡ Jaura, ਸਿੱਧੂ ਪਾਤਸ਼ਾਹ ਜੀ, ਭਾਈ ਰੂਪਾ ਜੀ, ਜਿਨ੍ਹਾਂ ਦੇ ਸਥਾਨ ਦੀ ਸੇਵਾ ਚੱਲ ਰਹੀ ਆ। ਸੇਵਾ ਦੇ ਸੰਗਤਾਂ ਸੰਯੋਗ ਦੇ ਨਾਲ ਸੇਵਾ ਚੱਲਦੀ ਆ, ਜਿਹੜੇ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਹੋਈਆਂ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਸ਼ਾਨਾਂ ਧਾਮਾਂ ਦੇ ਮਾਲਕ, ਉਹਨਾਂ ਦੇ ਸਥਾਨ ਤੇ ਸਿੱਧੂ ਪਾਤਸ਼ਾਹ ਦੇ ਸੇਵਾ ਚੱਲ ਰਹੀ ਆ। ਇਹ ਸਥਾਨ ਬਹੁਤ ਪੁਰਾਣਾ ਸਥਾਨ ਹੈ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦੇ ਵੇਲੇ ਦੇ ਸਥਾਨ ਆ। ਤੇ ਸਮਾਂ ਹੋਇਆ ਤਕਰੀਬਨ 20 ਕੁ ਸਾਲ ਹੋ ਗਏ ਜਦੋਂ ਇਹ ਦਰਬਾਰ ਦੀ ਸੇਵਾ ਜਿਹੜੀ ਲੱਗੀ ਆ। ਇਹ ਸੰਗਤਾਂ ਦੇ ਸੰਯੋਗ ਨਾਲ ਚੱਲਣ ਡਿਆ ਪ੍ਰੋਗਰਾਮ। ਇਹ ਸੇਵਾ ਕਾਰ ਸੇਵਾ ਚੱਲ ਰਹੀ ਆ। ਕਾਰ ਸੇਵਾ ਦੇ ਵਿੱਚ ਮਿਸਤਰੀ ਸਿੱਖ ਲੱਗੇ ਹੋਏ ਹਨ। ਸਿੱਖ ਜਿਹੜੇ ਆ ਆਪਦਾ ਕਾਰੋਬਾਰ ਕਰਨ ਡਏ ਆ। ਗਰਿੱਲ ਲੱਗ ਗਈ ਆ ਬਾਪੂ ਦੇ ਅੰਗੀਠੇ ਨੂੰ, ਔਰ ਜਿਹੜੀ ਇਹ ਚੁਗਾਠ ਬੂਹੇ ਦੀ ਲੱਗ ਚੁੱਕੀ ਆ।
ਹਾਂਜੀ, ਹਾਂਜੀ।
ਤੇ ਇਹ ਸੰਗਤਾਂ ਦੇ ਉਹਨੂੰ ਇਹ ਬੇਨਤੀ ਕੀਤੀ ਜਾਂਦੀ ਆ, ਇਹ ਡੇਰੇ ਦੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ, ਮਾਇਆ ਧਨ ਦਾ ਔਰ ਰੇਤਾ, ਇੱਟਾਂ, ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਗੁਰੂ ਕੇ ਸੇਵਾ ਦੇ ਵਿੱਚ ਲੋੜ ਆ। ਤੇ ਬਹੁਤ ਬਹੁਤ ਤਗੜੇ ਅਮੀਰ ਲੋਕ ਆ ਬਾਪੂ ਦੇ ਸੇਵਾਦਾਰ, ਵੀ ਇਹ ਸੇਵਾ ਪਹੁੰਚਾਉਣ ਤੇ ਇਹਨੂੰ ਦਿਨਾਂ ਦੇ ਵਿੱਚ ਹੀ ਇਹ ਸਥਾਨ ਤਾਂਹ ਦੀ ਤਾਂਹ ਖੜ ਸਕਦੇ ਆ, ਬਹੁਤ ਵੱਡੀ ਚੀਜ਼ ਬਣਾ ਸਕਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆ ਜੀ ਸਥਾਨ ਦੇ ਗੁਰੂ ਮਹਾਰਾਜ ਦੇ ਛੇਵੇਂ ਪਾਤਸ਼ਾਹ ਜੀ ਦੀ ਤਸਵੀਰ, ਤੇ ਬਾਬਾ ਜੀ ਰੋਜ਼ ਆ ਕੇ ਸੇਵਾ ਕਰਦੇ ਆ ਇੱਥੇ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆ ਕੇ ਦਰਸ਼ਨ ਦੀਦਾਰੇ ਕਰੋ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹ ਵੀ ਆ ਕੇ ਇੱਥੇ ਹਾਜ਼ਰੀ ਲਵਾਉਂਦੇ ਆ ਹਰ ਸਾਲ। ਔਰ ਅਖੰਡ ਪਾਠ ਸਾਹਿਬ ਦੀਆਂ ਜਿਹੜੀਆਂ ਰਸਮਾਂ, ਗੁਰੂ ਮਹਾਰਾਜ ਦੀਆਂ ਬਖਸ਼ੀਆਂ ਹੋਈਆਂ ਰਸਮਾਂ ਨੂੰ ਬਾਬਾ ਜੀ ਆਪ ਨਿਭਾਉਂਦੇ ਆ, ਉਹਨਾਂ ਦੇ ਸੇਵਾਦਾਰ ਆਉਂਦੇ ਆ ਤੇ ਬੜਾ ਵਧੀਆ ਉਪਰਾਲਾ ਕਰਦੇ ਆ ਬਾਬਾ ਜੀ ਸਾਡੀ ਰੰਗਰੇਟਾ ਫੌਜ ਨੂੰ ਜੋੜਨ ਦੇ ਲਈ। ਤੇ ਉਸ ਤੋਂ ਬਾਅਦ ਸਾਡੇ ਸਰਦਾਰ ਗੁਰਸਾਹਿਬ ਸਿੰਘ ਜੀ ਇੱਥੇ ਹੁਣ ਸੇਵਾਦਾਰ ਉਪਸਥਿਤ ਆ ਜੀ, ਤੇ ਬੜੇ ਤਨ ਮਨ ਦੇ ਨਾਲ ਤੇ ਸੇਵਾ ਕਰਦੇ ਆ। ਤੇ ਜਿੰਨੇ ਵੱਧ ਤੋਂ ਵੱਧ ਇੱਥੇ ਕਾਰਜ ਹੋ ਰਹੇ ਆ, ਸਾਰੇ ਸਰਦਾਰ ਗੁਰਸਾਹਿਬ ਸਿੰਘ ਜੀ ਕਰਾ ਰਹੇ ਆ ਵੱਧ ਚੜ੍ਹ ਕੇ। ਤੇ ਸੰਗਤਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਆਓ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਚਲੋ ਚਲੋ ਬਾਬਾ ਜੀ। ਇਹ ਆ ਜੀ ਜਠੇਰੇ ਵੱਡ ਵਡੇਰੇ ਪ੍ਰਾਚੀਨ ਦਰਬਾਰ ਸਾਹਿਬ। ਤੁਸੀਂ ਵੇਖ ਸਕਦੇ ਇਹ ਦਰਬਾਰ ਪਹਿਲਾਂ ਵਾਲਾ ਜਿਹੜਾ, ਤੇ ਹੁਣ ਬਾਬਾ ਜੀ ਦੇ ਅਤੇ ਸਮੂਹ ਸਾਧ ਸੰਗਤ ਪਿੰਡ Jaura ਦੇ ਸਹਿਯੋਗ ਸਦਕਾ ਜਿਹੜਾ ਆਹ ਨਵਾਂ ਜਿਹੜਾ ਲੈਂਟਰ ਪਿਆ ਆ ਦਰਬਾਰ ਤੇ, ਤੇ ਤੁਸੀਂ ਵੇਖ ਸਕਦੇ ਜੇ। ਔਰ ਇਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਦੇ ਜਿਹੜੇ ਪੋਸਟਰ ਲੱਗੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਆਰਿਓ ਸੰਗਤੋ, ਗੁਰੂ ਦੀ ਮਹਾਰਾਜ ਜੀ ਬਾਬੇ ਸ਼ਹੀਦਾਂ ਸਿੰਘਾਂ ਦਿਓ, ਸਿੱਧੂ ਪਾਤਸ਼ਾਹੀ ਭਾਈ ਰੂਪਾ ਜੀ, ਉਹਨਾਂ ਦਾ ਸਥਾਨ ਇਹ ਸੰਗਤ ਦੇ ਸੰਯੋਗ ਦੇ ਨਾਲ ਇਹ ਬਣ ਚੁੱਕਾ ਆ। ਉੱਤੇ ਬਾਪੂ ਦੇ ਗੀਠੇ ਦੇ ਲੈਂਟਰ ਪਾਇਆ ਗਿਆ। ਲੈਂਟਰ ਦੇ ਗਾੜਲੇ ਬੰਨੇ ਇਹ ਜਿਹੜੀਆਂ ਦੀਵਾਰ ਚਿਣੀ ਚਿਣਦੇ ਆ, ਇਹ ਅਗਲੀ ਦੀਵਾਰ ਦੀ ਤੁਹਾਨੂੰ ਪਹਿਲੀ ਤਸਵੀਰ ਵਿਖਾਈ ਗਈ ਆ। ਤੇ ਇਹ ਜਿਹੜੀ ਆ ਇਹ ਗੁਰੂ ਸਾਹਿਬ ਦੀ ਸਾਰੀ ਚੱਲਣ ਡਈ ਆ। ਸਰਬੱਤ ਸੰਗਤਾਂ ਦੇ ਅਗਾੜੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਆ, ਚਰਨਾਂ ਤੇ ਸੀਸ ਧਰ ਕੇ, ਇਹ ਜਿਹੜਾ ਗੁਰੂ ਦਾ ਦਰਬਾਰ ਆ, ਇਹਦੇ ਵੱਧ ਚੜ੍ਹ ਕੇ ਸੇਵਾ ਕੀਤੀ ਜਾਵੇ। ਇਹ ਸਥਾਨ ਦੀ ਸੇਵਾ ਬਹੁਤ ਲੱਭ ਚੀਜ਼ ਹੈ, ਸੇਵਾ ਆ। ਚੜ੍ਹਦੀ ਕਲਾ ਦੇ ਨਾਲ ਸੇਵਾ ਕਰੋ ਤੇ ਧੰਨ ਤੋਂ ਬਾਪੂ ਦੇ ਖੁਸ਼ੀਆਂ ਲੈ ਕੇ ਖੁਸ਼ੀਆਂ ਪ੍ਰਾਪਤ ਕਰੋ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।